ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਸੰਵਿਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਇੱਕ ਭਰਾਵਾਂ ਦੇ ਅੱਗੇ ਬੇਨਤੀ ਕਰਨ ਜਾ ਰਿਹਾ ਤੇ ਜ਼ਰੂਰ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਕਿ ਆਦਿਵਾਸੀ, ਮੂਲ ਨਿਵਾਸੀ ਜਾਂ ਐਸਸੀ ਲੋਕਾਂ ਦੇ ਜਿਹੜੇ ਲੋਕ ਸੂਝਵਾਨ ਹੁੰਦੇ ਹਨ ਜਾਂ ਪੱਤਰਕਾਰ ਜਾਂ ਹੋਰ ਵੀ ਜਿਹੜੀ ਸੇਵਾ ਨਿਭਾ ਰਹੇ ਹਨ, ਸਾਡਾ ਫਰਜ਼ ਬਣਦਾ ਆ ਕਿ ਭਰਾਓ, ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ। ਤੇ ਮੈਂ ਵੀ ਬੜੀ ਵਾਰ ਇਹ ਗੱਲ ਕਹੀ ਆ ਕਿ ਮੈਂ ਵੀ ਇੱਕ ਮਜ਼ਦੂਰ ਦਾ ਪੁੱਤਰ ਹਾਂ ਤੇ ਮਜ਼ਦੂਰ ਦੀ ਹੀ ਗੱਲ ਕਰਾਂਗਾ, ਇਹਦੇ ਵਿੱਚ ਸ਼ੱਕ ਕੋਈ ਨਹੀਂ ਆ। ਤੇ ਇਸ ਵਕਤ ਮੇਰੇ ਸਮਾਜ ਦੇ, ਐਸਸੀ ਸਮਾਜ ਦੇ, ਹਾਲਾਂਕਿ ਕਹਿਣਾ ਪੈਂਦਾ ਆ, ਗੱਲ ਅਸੀਂ ਸਾਰਿਆਂ ਦੀ ਸਾਂਝੀ ਕਰਦੇ ਹਾਂ, ਇਹਦੇ ਵਿੱਚ ਸ਼ੱਕ ਕੋਈ ਨਹੀਂ ਆ, ਪਰ ਫਿਰ ਵੀ ਜਿੱਥੇ ਜ਼ਿਆਦਾ ਜ਼ੁਲਮ ਹੁੰਦਾ ਆ, ਉਹ ਅੱਜ ਤੱਕ ਮੂਲ ਨਿਵਾਸੀਆਂ ਦੇ ਉੱਪਰ ਹੁੰਦਾ ਆਇਆ ਆ। ਤੇ ਉਸ ਸਮਾਜ ਦੇ ਬਹੁਤ ਹੀ ਸੂਝਵਾਨ ਪੱਤਰਕਾਰ, ਜਰਨਲਿਸਟ ਮੇਰੇ ਵੀਰ, ਜਿਨ੍ਹਾਂ ਦਾ PB02 ਵਾਲੇ, PB02 ਵਾਲੇ, PB02 ਵਾਲੇ ਜਿਹੜਾ ਇੱਕ ਚੈਨਲ ਹੈ ਸਾਡੇ ਸਮਾਜ ਦਾ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਕਿ ਉਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰੋ ਜੀ।
ਜੀ
ਤੇ ਜਿਹੜੀ ਵੀ ਮਾਨਯੋਗ ਸਾਡੇ ਸਤਨਾਮ ਸਿੰਘ ਜੀ, ਜਰਨਲਿਸਟ ਭਰਾ, ਪੱਤਰਕਾਰ ਭਰਾ ਤੇ ਹੋਰ ਵੀ ਸਮਾਜ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਗਤੀਵਿਧੀਆਂ ਹਨ, ਉਹ ਮੇਰੇ ਵੀਰ ਜੱਗ ਦੇ ਵਿੱਚ ਉਜਾਗਰ ਕਰਦੇ ਹਨ ਆਪਣੇ ਚੈਨਲ ਦੇ ਰਾਹੀਂ। ਤੇ ਮੈਂ ਮਾਨਯੋਗ, ਮੇਰੇ ਵੀਰ ਛੋਟੇ ਨੇ, ਗੁਣਾਂ 'ਚ ਵੱਡੇ ਨੇ, ਸਤਿਕਾਰਯੋਗ ਨੇ ਸਰਦਾਰ ਸਤਨਾਮ ਸਿੰਘ ਜੀ। ਮੈਂ ਇਹਨਾਂ ਵੀਰਾਂ ਤੋਂ ਇੱਕ ਬੇਨਤੀ ਕਰਦਾ ਹਾਂ ਕਿ ਭਰਾ ਜੀ, ਬੜੀ ਸਮਾਜ ਦੀ ਤੁਸੀਂ ਸੇਵਾ ਕੀਤੀ ਹੈ ਤੇ ਕਰ ਰਹੇ ਜੇ, ਆਪਣੇ ਆਉਣ ਵਾਲੇ ਜਿਹੜੇ ਸਾਡੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਕੋਈ ਕੁਝ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਕੀ ਸਮਝਾਉਣਾ ਕਰੋਗੇ ਜਾਂ ਕੋਈ ਗਾਈਡਲਾਈਨ ਐਸੀ ਦਿਓ ਕਿ ਉਹ ਆਪਣੇ ਜੀਵਨ ਦੇ ਵਿੱਚ ਉਹ ਕੰਮ ਕਰਨ ਤੇ ਤਰੱਕੀ ਉਹਨਾਂ ਨੂੰ ਮਿਲੇ। ਹਾਂਜੀ।
ਸੋ ਸਾਰੇ ਸਾਥੀਆਂ ਨੂੰ ਔਰ ਵੱਡੇ ਵੀਰ ਬਲਵਿੰਦਰ ਸਿੰਘ ਚਾਚੋਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰਿਆਂ ਤੋਂ ਪਹਿਲੇ ਸਾਥੀਆਂ ਨੂੰ ਜੈ ਭੀਮ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ,
ਜੈ ਭੀਮ, ਜੈ ਸੰਵਿਧਾਨ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਜੀ, ਮੇਰਾ ਛੋਟਾ ਵੀਰ ਆ, ਗੁਣਾਂ ਦੇ ਵਿੱਚ ਬਹੁਤ ਵੱਡਾ। ਉਮਰ 'ਚ ਮੈਂ ਵੱਡਾ ਹੋ ਸਕਦਾ, ਗੁਣਾਂ 'ਚ ਵੱਡਾ, ਇਹਦੇ 'ਚ ਸ਼ੱਕ ਕੋਈ ਨਹੀਂ।
ਭਰਾਵਾਂ ਸਦਕਾ ਹੈ ਜੀ, ਇਹ ਜੋ ਕਹਿ ਰਹੇ ਨੇ ਸਾਰੇ ਭਰਾਵਾਂ ਸਦਕਾ ਹੈ ਜੀ ਆਪਣੇ। ਔਰ ਸਾਥੀਓ, ਜਿਵੇਂ ਇਹਨਾਂ ਨੇ ਕਿਹਾ ਵੀ ਕੋਈ ਮੈਸੇਜ, ਮੈਸੇਜ ਇਹ ਆ ਵੀ ਆਪਣੇ ਸਮੂਹ ਸਮਾਜ ਨੂੰ, ਖਾਸ ਕਰਕੇ ਐਸਸੀ ਸਮਾਜ ਦੇ ਜਿੰਨੇ ਵੀ ਵਰਗ ਆ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਤੁਸੀਂ ਭਾਵੇਂ ਆਪਣੀ ਜਿਹੜੀ ਰੋਟੀ ਹੈ ਜਿਹੜੀ, ਇੱਕ ਟਾਈਮ ਦੋ ਟਾਈਮ ਘੱਟ ਖਾਓ, ਲੇਕਿਨ ਆਪਣੇ ਬੱਚੇ ਜ਼ਰੂਰ ਪੜ੍ਹਾਓ, ਕਿਉਂਕਿ ਤੁਹਾਡੇ ਬੱਚੇ ਪੜ੍ਹਨਗੇ ਤਾਂ ਹੀ ਅੱਗੇ ਵਧਣਗੇ, ਹੋਰ ਕੋਈ ਰਸਤਾ ਨਹੀਂ ਜੇ। ਇੱਕ ਇਹੋ ਐਜੂਕੇਸ਼ਨ ਹੈ ਜਿਹੜੀ ਵੀ ਤੁਹਾਡੀ ਜਿਹੜੀ ਗਰੀਬੀ ਵੀ ਉਹ ਦੂਰ ਕਰ ਸਕਦੀ। ਤੁਹਾਡਾ ਅੱਜ ਕੋਈ ਬੱਚਾ ਪੜ੍ਹੇ ਲਿਖੇਗਾ, ਚੰਗੀ ਪੋਜੀਸ਼ਨ ਤੇ ਪਹੁੰਚੇਗਾ ਕਿਤੇ ਵੀ ਸਰਕਾਰੀ ਅਦਾਰੇ ਜਾਂ ਪ੍ਰਾਈਵੇਟ ਚੰਗੀ ਪੋਜੀਸ਼ਨ ਤੇ, ਤੇ ਕਿਤੇ ਨਾ ਕਿਤੇ ਤੁਹਾਡਾ ਘਰ ਦਾ ਜਿਹੜੀ ਹਾਲਾਤ ਹੈ, ਸਥਿਤੀ ਆ, ਬਹੁਤ ਸਹੀ ਤਰੀਕੇ ਦੀ ਹੋ ਜਾਏਗੀ। ਸੋ ਇਹੀ ਬੇਨਤੀ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਨਾ ਕਿ। ਔਰ ਦੂਸਰੀ ਬੇਨਤੀ ਆ ਵੀ ਖਾਸ ਕਰਕੇ ਜਿਹੜਾ ਐਸਸੀ ਸਮਾਜ ਆ, ਜੀ, ਉਹਨਾਂ ਨੂੰ ਇਹ ਬੇਨਤੀ ਆ ਵੀ ਨਸ਼ਿਆਂ ਤੋਂ ਜਿਹੜਾ ਵਾ ਦੂਰ ਰਵੋ।
ਕਿਆ ਬਾਤ ਹੈ, ਕਿਆ ਬਹੁਤ ਵੱਡੀ ਗੱਲ ਹੈ।
ਸਾਡੇ ਜਿਹੜੇ ਸਮਾਜ ਦੇ ਤੁਸੀਂ ਦੇਖ ਸਕਦੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ ਲਗਾਤਾਰ ਵੱਧਦਾ ਜਾ ਰਿਹਾ ਵਾ। ਜੀ। ਔਰ ਖਾਸ ਕਰਕੇ ਉਹ ਸਾਡੇ ਸਮਾਜ ਦੇ ਜ਼ਿਆਦਾਤਰ ਬੱਚੇ ਇਸ ਚਪੇਟ 'ਚ ਆ ਰਹੇ ਨੇ। ਸੋ ਬੇਨਤੀ ਇਹੀ ਆ ਜੀ, ਆਪਣੇ ਬੱਚਿਆਂ ਨੂੰ ਨਸ਼ਾ ਤੋਂ ਮੁਕਤ ਕਰਾਓ, ਦੂਰ ਰੱਖੋ ਆਪਣੇ ਬੱਚਿਆਂ ਨੂੰ। ਇਹ ਵੱਧ ਤੋਂ ਵੱਧ ਜਿਹੜੀ ਅਵੇਅਰਨੈਸ ਆ, ਆਪਣੇ ਜਿੱਥੇ ਵੀ ਆ ਸ਼ਹਿਰ ਹੋਵੇ, ਦਿਹਾਤੀ ਏਰੀਆ ਹੋਵੇ, ਵੱਧ ਤੋਂ ਵੱਧ ਆਪਣੇ ਪਿੰਡਾਂ 'ਚ ਇਹ ਚੀਜ਼ ਦਾ ਜ਼ਰੂਰ ਜਿਹੜੇ ਸਾਥੀ ਆ, ਜਿਵੇਂ ਤੁਹਾਡੇ ਮੇਰੇ ਭਰਾ ਵੱਡੇ ਜਾਂ ਛੋਟੇ ਲਗਾ ਲਓ ਜਾਂ ਵੱਡੇ ਭਰਾ ਮੇਰੇ ਤੇ
ਗੁਣਾਂ 'ਚ ਨਹੀਂ ਵੱਡੇ ਹੋ ਸਕਦੇ ਜੀ, ਗੁਣਾਂ 'ਚ ਨਹੀਂ ਵੱਡੇ ਹੋ ਸਕਦੇ, ਉਮਰ 'ਚ ਵੱਡੇ ਆ।
ਜਿਹੜੇ ਵੀ ਕਰ ਰਹੇ ਆ।
ਹਾਂਜੀ।
ਤੇ ਇਹਨਾਂ ਦਾ ਵੀ ਸਾਥ ਦਿਓ। ਔਰ ਹੋਰ ਵੀ ਜਿਹੜੇ ਮੇਰੇ ਸਮਾਜ ਦੇ ਆਗੂ ਆ, ਚਾਹੇ ਪਿੰਡਾਂ ਤੋਂ ਹੋਣ, ਸ਼ਹਿਰਾਂ ਤੋਂ ਹੋਣ, ਵੱਡੇ ਪੱਧਰ ਤੇ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਆ ਜੰਗ ਛੇੜ ਕੇ ਰੱਖੋ। ਔਰ ਤੀਸਰੀ ਗੱਲ ਇਹ ਆ ਜੀ, ਵੱਧ ਤੋਂ ਵੱਧ ਆਪਣੇ ਸਮਾਜ ਨੂੰ ਇਕੱਠਾ ਹੋ ਕੇ ਚੱਲਣਾ ਚਾਹੀਦਾ, ਤਾਂ ਜੋ ਸਾਡੇ ਨਾਲ ਜਿਹੜੀਆਂ ਧੱਕੇਸ਼ਾਹੀਆਂ ਲਗਾਤਾਰ ਵੱਧ ਰਹੀਆਂ ਵਾ, ਤੁਸੀਂ ਆਮ ਹੀ ਦੇਖਦੇ ਜੇ, ਜਿਹੜਾ ਐਸਸੀ ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ, ਕਦੀ ਕਿਤੇ ਕੁੱਟਮਾਰ ਹੁੰਦੀ, ਕਦੀ ਕਿਤੇ ਹੁੰਦੀ ਆ। ਸੋ ਅਸੀਂ ਇੱਕ ਜਗ੍ਹਾ ਇਕੱਠੇ ਨਹੀਂ ਆ। ਉਹਦਾ ਕਾਰਨ ਇਹ ਹੈ ਵੀ ਸਾਨੂੰ ਜਿਹੜਾ ਵਾ ਇਹ ਜਿਹੜੇ ਅਸੀਂ ਇੱਕ ਇਕੱਠੇ, ਇਹ ਮੁੱਠੀ ਜਦੋਂ ਬੰਦ ਹੋਏਗੀ ਤੇ ਕੋਈ ਤੁਹਾਡੇ ਵੱਲ ਦੇਖ ਨਹੀਂ ਸਕਦਾ। ਜਦੋਂ ਇਹ ਖੁੱਲ੍ਹਦੀ ਹੈ ਨਾ, ਅਗਲੇ ਨੂੰ ਪਤਾ ਹੁੰਦਾ ਵੀ ਯਾਰ ਇਹ ਚੌਂ ਧੜਿਆਂ 'ਚ ਵੰਡੇ ਹੋਏ ਆ, ਉਹਦਾ ਫਾਇਦਾ ਚੱਕਦੇ ਨੇ ਤੇ ਫਿਰ ਸਾਡੇ ਤੇ ਅਤਿਆਚਾਰ ਵੱਧਦੇ ਨੇ। ਸੋ ਸਾਰੇ ਸਾਥੀਆਂ ਨੂੰ ਔਰ ਸਮੂਹ ਸਮਾਜ ਨੂੰ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਐਜੂਕੇਟਡ ਕਰੋ ਔਰ ਨਸ਼ਿਆਂ ਤੋਂ ਦੂਰ ਰੱਖੋ ਔਰ ਇਕਜੁੱਟਤਾ ਬਣਾ ਕੇ ਰੱਖੋ, ਤਾਂ ਜੋ ਤੁਹਾਡੇ ਵੱਲ ਕੋਈ ਵੀ ਅੱਖ ਚੱਕ ਕੇ ਦੇਖ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਇੱਕ ਜਨਾਬ ਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਾਬ ਜੀ, ਸਿਰਫ ਇੱਕ ਕੁਛ 10 ਸੈਕਿੰਡ ਤੱਕ ਮਤਲਬ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਬੱਚੇ ਸਾਡੇ ਪੜ੍ਹ ਰਹੇ ਨੇ, ਗਰੀਬ ਸਮਾਜ ਦੇ, ਹੈ ਨਾ ਜੀ, ਉਹਨਾਂ ਨੂੰ ਕਿਤੇ ਨਾ ਕਿਤੇ ਜੇ ਸਕੂਲ ਦੇ ਵਿੱਚ ਸੰਵਿਧਾਨ ਨਹੀਂ ਪੜ੍ਹਾਇਆ ਜਾ ਰਿਹਾ, ਤੁਸੀਂ ਜ਼ਰੂਰ ਆਪਣੇ ਇਹ ਮੈਸੇਜ ਦਿਓ ਆਪਣੇ ਸਮਾਜ ਨੂੰ ਕਿ ਕਮ ਸੇ ਕਮ ਕਿਤਾਬ ਜ਼ਿਆਦਾ ਮਹਿੰਗੀ ਨਹੀਂ ਹੈਗੀ, ਕਿ ਸੰਵਿਧਾਨ ਪੜ੍ਹਨਾ ਚਾਹੀਦਾ ਜਾਂ ਪੰਜਵੀਂ ਤੋਂ ਲੈ ਕੇ ਜਾਂ ਮਤਲਬ ਆਪਾਂ ਨੂੰ ਬੱਚਾ ਕਦੋਂ ਮਤਲਬ ਉਸ ਸੰਵਿਧਾਨ ਨੂੰ ਪੜ੍ਹਨਾ ਸ਼ੁਰੂ ਕਰੇ?
ਜੀ, ਜੀ। ਦੇਖੋ ਜੀ, ਹਾਂਜੀ। ਮੈਂ ਤਾਂ ਇੱਕ ਗੱਲ ਕਵਾਂਗਾ, ਜਦੋਂ ਦਾ ਮੈਨੂੰ ਇਹ ਚੀਜ਼ ਸਮਝ ਲੱਗੀ, ਪਹਿਲੇ ਆਪਾਂ ਨੂੰ ਵੀ ਨਹੀਂ ਸੀ ਇਹ ਚੀਜ਼ ਦਾ ਪਤਾ। ਜੀ। ਵੀ ਅੱਜ ਜਿੱਥੋਂ ਵੀ ਸਾਨੂੰ ਹੱਕ ਹਕੂਕ ਮਿਲ ਰਹੇ ਆ, ਜੀ। ਚਾਹੇ ਕੋਈ ਵੀ ਕਮਿਊਨਿਟੀ ਹੋਵੇ, ਅੱਜ ਮੈਂ ਮੰਨ ਲਓ ਮੇਰੇ ਬੱਚੇ ਪੜ੍ਹ ਲਿਖ ਜਾ ਰਹੇ ਆ, ਜਾਂ ਕੋਈ ਮੇਰਾ ਬੱਚਾ ਜਾਂ ਤੁਹਾਡਾ ਬੱਚਾ ਕੋਈ ਪੜ੍ਹ ਕੇ ਕੋਈ ਕਿਸੇ ਵੀ ਡਿਪਾਰਟਮੈਂਟ 'ਚ ਅਫਸਰ ਲੱਗ ਰਿਹਾ, ਔਰ ਖਾਸ ਕਰਕੇ ਮੈਂ ਐਸਸੀ ਸਮਾਜ ਨੂੰ ਇਹ ਬੇਨਤੀ ਕਰੂੰਗਾ, ਜੀ। ਕਿਉਂਕਿ ਉਹ ਸਿਰਫ ਭਾਰਤੀ ਸੰਵਿਧਾਨ ਤੋਂ ਜਿਹੜਾ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਲਿਖਿਆ ਸੀ, ਅਨੁਸੂਚਿਤ ਜਾਤੀਆਂ ਲਿਖਿਆ, ਸਮੂਹ ਸਮਾਜ ਲਈ ਆ, ਸਭੇ ਸਮਾਜ ਲਈ ਜਾਂ ਹਰ ਕਮਿਊਨਿਟੀ ਲਈ। ਬਿਲਕੁਲ, ਬਿਲਕੁਲ। ਲੇਕਿਨ ਜਿਹੜੇ ਉਹਦੇ ਵਿੱਚ ਹੱਕ ਮਿਲੇ ਆ ਵੀ ਸਾਨੂੰ ਚੰਗੀ ਜ਼ਿੰਦਗੀ ਜੀਉਣ ਦੀ ਇੱਕ ਸਮਾਨਤਾ ਲਈ, ਉਹ ਡਾਕਟਰ ਬੀ ਆਰ ਅੰਬੇਡਕਰ ਭਾਰਤੀ ਸੰਵਿਧਾਨ 'ਚ ਆ, ਉੱਥੋਂ ਹੀ ਮਿਲੇ ਆ। ਸੋ ਬੇਨਤੀ ਇਹ ਆ ਵੀ ਸਾਨੂੰ ਜਿਹੜਾ ਵਾ, ਜਿਹੜੇ ਸੰਵਿਧਾਨ ਦੇ ਜੇਹੜੇ ਮੇਨ ਮੇਨ ਆਰਟੀਕਲ ਆ, ਉਹ ਫੰਡਾਮੈਂਟਲ ਰਾਈਟਸ, ਉਹ ਸਾਨੂੰ ਸਰਕਾਰਾਂ ਤੇ ਚਲੋ ਪਤਾ ਨਹੀਂ ਕਿਉਂ ਨਹੀਂ ਪੜ੍ਹਾਉਂਦੀਆਂ ਸਕੂਲਾਂ 'ਚ, ਕੀ ਕਾਰਨ ਹੈ।
ਹਾਂਜੀ।
ਵੈਸੇ ਚਾਹੀਦਾ ਤਾਂ ਹੈਗਾ ਵੀ ਪੰਜਵੀਂ ਤੋਂ ਅੱਠਵੀਂ 10ਵੀਂ ਕਲਾਸ ਤੱਕ, ਜਿਹੜੇ ਪੰਜਵੀਂ ਤੋਂ ਸ਼ੁਰੂ ਹੋਣਾ ਚਾਹੀਦਾ ਜਿਹੜਾ ਵੀ ਸਕੂਲਾਂ 'ਚ ਲਾਜ਼ਮੀ ਹੋਣਾ ਚਾਹੀਦਾ ਵਿਸ਼ੇ ਦੇ ਤੌਰ ਤੇ।
ਬਹੁਤ, ਬਹੁਤ।
ਤੇ ਤਾਂ ਜੋ ਸਾਡੇ ਜਿਹੜੀ ਨਵੀਂ ਜਨਰੇਸ਼ਨ ਹੈ ਨਾ, ਉਹਨੂੰ ਇਸ ਚੀਜ਼ ਦਾ ਪਤਾ ਲੱਗ ਸਕੇ, ਕਿਉਂਕਿ ਜੇ ਬੱਚਿਆਂ ਨੂੰ ਸੰਵਿਧਾਨ ਦੀ ਮੇਨ ਆਰਟੀਕਲ ਜਿਹੜੇ ਹੈਗੇ ਫੰਡਾਮੈਂਟਲ ਰਾਈਟਸ ਦਾ ਪਤਾ ਹੋਊਗਾ ਨਾ, ਫਿਰ ਉਹ ਆਪਣੇ ਹੱਕ ਜਿਹੜੇ ਜਾਣ ਸਕਣਗੇ ਵੀ ਸਾਨੂੰ ਕਿੱਥੇ ਕੀ ਚੀਜ਼ ਦੀ ਜ਼ਰੂਰਤ ਹੈ, ਉਹ ਸਵਾਲ ਪੁੱਛ ਸਕਦੇ ਆ ਕਿਸੇ ਨੂੰ, ਉਸ ਦਾ ਜਵਾਬ ਵੀ ਦੇ ਸਕਦੇ ਜੇ ਸਾਨੂੰ ਉਹਦਾ ਨੌਲੇਜ ਹੋਏਗੀ।
ਜੀ, ਜੀ।
ਸੋ ਸਰਕਾਰਾਂ ਨੂੰ ਵੀ ਬੇਨਤੀ ਆ ਵੀ ਜਿਹੜਾ ਭਾਰਤੀ ਸੰਵਿਧਾਨ ਔਰ ਇਹਦੀ ਇੱਕ ਵਿਸ਼ੇਸ਼ ਜਿਹੜੀ ਆ, ਜੀ, ਆਪਣਾ ਜਿਹੜੀ ਲਾਜ਼ਮੀ ਵਿਸ਼ੇ ਦੇ ਤੌਰ ਤੇ ਪੜ੍ਹਾਈ ਜਾਣੀ ਚਾਹੀਦੀ। ਉਹ ਨਹੀਂ ਸਰਕਾਰਾਂ ਇਸ ਕਰ ਰਹੀਆਂ ਉਪਰਾਲਾ, ਤੇ ਸਾਨੂੰ ਆਪ ਨੂੰ ਇਹ ਕਰਨਾ ਚਾਹੀਦਾ, ਸਾਡੇ ਜਿਵੇਂ ਜਿਹੜੇ ਸਾਡੇ ਆਗੂ ਆ ਉਹਨਾਂ ਨੂੰ ਵੀ। ਔਰ ਕੁਛ ਹੀ ਦਿਨਾਂ 'ਚ ਇੱਕ ਜਿਹੜਾ ਡਾਇਰੀ ਲਾਂਚ ਹੋਈ ਵੀ, ਉਹ ਵੀ ਮੇਨ ਮੇਨ ਆਰਟੀਕਲ ਤੇ, ਵੀ ਜਿਹੜੀ ਆ ਪਿੰਡੋਂ ਪਿੰਡੀ ਔਰ ਦਿਹਾਤੀ ਏਰੀਆ 'ਚ ਜਿਹੜੀ ਆ ਉਹ ਜਿਹੜੀ ਡਾਇਰੀ ਦਿੱਤੀ ਜਾਏਗੀ ਬੱਚਿਆਂ ਨੂੰ, ਖਾਸ ਕਰਕੇ SC ਸਮਾਜ ਦੇ ਬੱਚਿਆਂ ਨੂੰ ਜ਼ਿਆਦਾਤਰ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੋਏਗੀ ਤਾਂ ਹੀ ਉਹ ਅੱਗੇ ਤਰੱਕੀ ਕਰ ਪਾਉਣਗੇ। ਬਾਕੀ ਆਪਾਂ ਪੜ੍ਹ ਜ਼ਰੂਰ ਲੈਂਦੇ ਹਾਂ, ਚਾਹੇ 10ਵੀਂ, 12ਵੀਂ, ਗ੍ਰੈਜੂਏਸ਼ਨ ਕਰਨੀ, ਪਰ ਅੱਜ ਤੁਸੀਂ ਪੁੱਛ ਸਕਦੇ ਜਾ ਕੇ ਸਕੂਲਾਂ 'ਚ ਵੀ ਭਾਰਤੀ ਸੰਵਿਧਾਨ ਦਾ ਆਰਟੀਕਲ ਕੀ ਕਹਿੰਦਾ, ਕਿਸੇ ਨੂੰ ਪਤਾ ਨਹੀਂ ਹੋਊਗਾ,
ਕਿਸੇ ਨੂੰ ਪਤਾ ਨਹੀਂ। ਬਿਲਕੁਲ ਜੀ, ਬਿਲਕੁਲ ਨਹੀਂ ਪਤਾ ਹੈਗਾ ਇਹਦੇ 'ਚ।
ਸੋ ਬੇਨਤੀ ਇਹ ਹੈ ਵੀ ਸਮਾਜ ਨੂੰ ਵੱਧ ਤੋਂ ਵੱਧ ਸਾਡੇ SC ਸਮਾਜ ਦੇ ਬੱਚਿਆਂ ਨੂੰ ਵੀ ਸੰਵਿਧਾਨ ਦੀ ਜਾਣਕਾਰੀ ਜ਼ਰੂਰੀ ਹੋਣੀ ਚਾਹੀਦੀ ਆ। ਜੇ ਤੁਹਾਨੂੰ ਸਕੂਲ ਨਹੀਂ ਪੜ੍ਹਾਉਂਦੇ ਤੇ ਕੋਸ਼ਿਸ਼ ਤੁਹਾਡੀ ਆਪਣੀ, ਸਾਡੇ ਜਿਵੇਂ ਤੁਸੀਂ ਜੇ ਔਰ ਅਸੀਂ ਵੀ ਮਾੜੀ ਮੋਟੀ ਕੋਸ਼ਿਸ਼ ਕਰ ਰਹੇ ਹਾਂ, ਹੋਰ ਵੀ ਜਿਹੜੇ ਆਗੂ ਆ ਉਹਨਾਂ ਨੂੰ ਇਹ ਕਰਨੀ ਚਾਹੀਦੀ ਹੈ, ਕਿਉਂਕਿ ਸਾਡੇ ਬੱਚਿਆਂ ਨੂੰ ਜੇ ਸੰਵਿਧਾਨ ਪਤਾ ਹੋਏਗਾ ਤਾਂ ਹੀ ਅੱਗੇ ਤਰੱਕੀ ਹੋਏਗੀ, ਨਹੀਂ ਤਾਂ ਨਹੀਂ ਹੋਏਗੀ।
ਕਿਆ ਬਾਤ ਹੈ ਜੀ। ਇਹ ਸਾਡੇ ਮਾਨਯੋਗ ਵੀਰ ਛੋਟੇ ਨੇ, ਉਮਰ 'ਚ ਛੋਟੇ ਨੇ, ਗੁਣਾਂ 'ਚ ਵੱਡੇ ਨੇ, ਪੱਤਰਕਾਰ ਮਾਨਯੋਗ ਸਤਨਾਮ ਸਿੰਘ ਜੀ, PB02 ਵਾਲੇ, ਇਹਨਾਂ ਦਾ ਚੈਨਲ ਵੀ ਹੈ। ਸਰ, ਤੁਸੀਂ ਵੀ ਆਪਣੇ ਚੈਨਲ ਦੀ ਇੱਕ ਮਿੰਟ ਜ਼ਰੂਰ, ਆਪਣੇ ਚੈਨਲ ਦਾ ਨਾਂ ਲੈ ਕੇ ਉਸ ਤੋਂ ਬਾਅਦ ਮੈਂ ਗੱਲ ਕਰਦਾ ਹਾਂ।
ਸੋ ਚਲੋ, ਮੈਂ ਵੈਸੇ ਤੇ ਇਹ ਕਹਿਣਾ
ਨਹੀਂ, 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 ਕਹਿਣਾ ਪੈਣਾ, ਕਹਿਣਾ ਪੈਣਾ ਜਨਾਬ।
ਬੇਨਤੀ ਇਹ ਹੈ ਵੀ ਚਲੋ ਆਪਾਂ ਨੂੰ ਇਹ ਆ ਵੀ ਆਪਾਂ ਕੰਮ ਜਿਹੜਾ ਵਾ ਸਮਾਜ ਲਈ ਕਰ ਰਹੇ ਹਾਂ, ਸਿਰਫ SC ਸਮਾਜ ਲਈ। ਉਹ ਚੈਨਲ ਜਿਹੜਾ ਵਾ SC ਸਮਾਜ ਦਾ ਹੀ ਹੈ, ਸਮੂਹ ਕਮਿਊਨਿਟੀ SC ਸਮਾਜ ਦੇ ਜਿੰਨੇ ਵੀ ਆਂਦੇ ਉਹਦੇ 'ਚ, ਇਹ ਨਹੀਂ ਵੀ ਇੱਕ ਜਾਤੀ ਦਾ, ਸਮੂਹ SC ਸਮਾਜ ਦਾ ਵਾ, ਉਸ 'ਚ ਦੂਸਰੇ ਵਰਗਾਂ ਦਾ ਵੀ ਹੈ। ਜਦੋਂ ਕੋਈ PB02 news TV ਆ ਜੀ।
PB02 ਵਾਲੇ। ਹਾਂ, ਹਾਂ, ਅੱਛਾ, ਅੱਛਾ, PB02 News TV।
ਲੋਗੋ ਵੀ ਲੱਗਾ ਹੋਇਆ ਵਾ। news TV. ਹਾਂਜੀ।
PB02 news TV, ਠੀਕ ਹੈ।
ਚਲੋ ਮੈਂ ਕਦੀ ਸਾਹਮਣੇ ਕੈਮਰੇ ਦੇ ਆਇਆ ਨਹੀਂ ਹਾਂ, ਕਿਉਂਕਿ ਆਪਣਾ ਫਰਜ਼ ਆ, ਮਤਲਬ ਵੀ ਉਸ ਆਪਣੇ ਸਮਾਜ ਦੀ ਗੱਲ ਰੱਖਣਾ।
ਨਹੀਂ, ਨਹੀਂ। ਬਿਲਕੁਲ, ਬਿਲਕੁਲ।
ਕਿਉਂਕਿ ਸਾਡੀ ਗੱਲ ਜਿਹੜੀ ਆ SC ਸਮਾਜ ਦੀ ਖਾਸ ਕਰਕੇ ਉਹ ਰੱਖੀ ਨਹੀਂ ਜਾਂਦੀ ਸਹੀ ਤਰ੍ਹਾਂ। ਸਰਕਾਰਾਂ ਵੀ ਮਤਲਬ ਵੀ ਪਤਾ ਨਹੀਂ ਕਿਉਂ ਨਹੀਂ ਉਸ ਤਰੀਕੇ ਨਾਲ ਗੱਲ ਰੱਖ ਪਾਉਂਦੀਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਸੋ ਬੇਨਤੀ ਇਹ ਆ ਵੀ ਇਸ ਚੈਨਲ ਨੂੰ, ਚਲੋ ਇਹਨਾਂ ਦੇ ਚੈਨਲ ਨੂੰ ਵੀ ਔਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ, ਜਿਹੜੇ ਸਾਡੇ SC ਸਮਾਜ ਦੇ ਚੈਨਲ ਆ, ਵੱਧ ਤੋਂ ਵੱਧ ਉਹਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਿਆ ਕਰੋ, ਤਾਂ ਜੋ ਮਤਲਬ ਵੱਧ ਤੋਂ ਵੱਧ ਤੁਹਾਡੇ ਤੱਕ ਸਾਡੀ ਜਿਹੜੀ ਆ ਗੱਲ ਰੱਖੀ ਜਾਵੇ ਔਰ ਸਾਡਾ ਵੀ ਜਿਹੜਾ ਹੌਸਲਾ ਅਫਜ਼ਾਈ ਹੁੰਦੀ ਹੈ।
ਇਸ ਤਰ੍ਹਾਂ ਹੀ ਆ ਜੀ।
ਤੋ
ਇਹ ਸਾਡੇ ਛੋਟੇ ਵੀਰ ਨੇ, ਗੁਣਾਂ 'ਚ ਵੱਡੇ ਨੇ, ਪੱਤਰਕਾਰ ਸਤਨਾਮ ਸਿੰਘ ਜੀ। ਕਾਫੀ ਸਮਾਜ ਦੇ ਵਿੱਚ ਮਤਲਬ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਮਾਜ ਦੀ ਗੱਲ ਕਰਦੇ ਆ, ਸਮਾਜ ਦੇ ਹੱਕ ਹਕੂਕਾਂ ਦੀ ਜਿਹੜੀ ਆ ਬੁਲੰਦ ਆਵਾਜ਼ ਕਰਦੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪੱਤਰਕਾਰ ਸਤਨਾਮ ਸਿੰਘ ਜੀ, ਜਰਨਲਿਸਟ ਸਤਨਾਮ ਸਿੰਘ ਜੀ ਹੋਣਾਂ ਦਾ ਧੰਨਵਾਦੀ ਹਾਂ।
ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ ਸਾਥੀਓ।
ਜੀ।
ਇਸ میری عمر ਕਾਫੀ ਹੋ ਗਈ ਸੀ، ਮੈਨੂੰ ਇਸ ਚੀਜ਼ ਦਾ ਕੋਈ ਨੌਲੇਜ ਨਹੀਂ ਸੀ। ਜੀ। ਔਰ ਕੁਛ 2000 ਮੇਰੇ ਹਿਸਾਬ ਨਾਲ 21-22 ਤੋਂ ਮੈਨੂੰ ਇਸ ਚੀਜ਼ ਦੀ ਥੋੜ੍ਹੀ ਨੌਲੇਜ ਆਈ ਵੀ ਸਾਨੂੰ ਰਾਈਟਸ ਜਿਹੜੇ ਆ ਕਿੱਥੋਂ ਮਿਲੇ ਆ, ਹੱਕ ਕਿੱਥੋਂ ਮਿਲ ਰਹੇ ਆ। ਅਸੀਂ ਉਸ ਟਾਈਮ ਮੈਨੂੰ ਵੀ ਨਹੀਂ ਸੀ ਇਹ ਚੀਜ਼ ਦਾ ਪਤਾ। ਔਰ ਸਾਡੇ ਮੇਰੇ ਗੁਰੂ ਜੀ, ਮੈਂ ਉਹਨਾਂ ਨੂੰ ਕਹਿੰਦਾ ਵਾਂ ਕਿ ਨਿਤੀਸ਼ ਭੀਮ ਜੀ ਜਿਹੜੇ
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿਉਂਕਿ ਵੱਡੇ ਪੱਧਰ ਤੇ ਜਿਹੜੀ ਆ ਸਾਡੇ
ਭਰਾ ਨੇ, ਸਾਡੇ ਵੱਡੇ ਵੀਰ ਨੇ ਜੀ, ਸਤਿਕਾਰਯੋਗ ਨੇ, ਹਾਂਜੀ।
ਬੜੀ ਵੱਡੀ ਇਸ ਟਾਈਮ ਉਹਨਾਂ ਦੀ ਦੇਣ ਆ ਵੀ ਜਿਹੜਾ ਅੱਜ ਅਸੀਂ ਇੱਥੋਂ ਤੱਕ ਪਹੁੰਚ ਰਹੇ ਹਾਂ। ਅਸੀਂ, ਮੈਂ ਆਪਣੇ ਕਹਿਣਾ, ਹੋਰ ਵੀ ਬੜੇ ਹੋਣਗੇ ਜਿਹੜੇ ਨੌਜਵਾਨ ਸਾਥੀ ਜਾਂ ਹੋਰ ਵੀ।
ਨਹੀਂ ਜੀ, ਮੈਂ ਵੀ ਦਿਲੋਂ ਸਤਿਕਾਰ ਕਰਦਾ ਭਾਜੀ।
ਤੇ ਕਿਉਂਕਿ ਅੱਜ ਜਿੱਥੋਂ ਤੱਕ ਵੀ ਸਾਨੂੰ ਨੌਲੇਜ ਆਈ ਆ ਸੰਵਿਧਾਨ ਦੀ ਔਰ ਆਪਣੇ ਹੱਕਾਂ ਦੀ, ਜਿਹੜੇ ਬੱਚਿਆਂ ਨੂੰ ਦੱਸ ਰਹੇ ਆ, ਆਪਣੇ ਬੱਚਿਆਂ ਨੂੰ ਪੜ੍ਹਾਈ ਕਰਾ ਰਹੇ ਆ, ਐਜੂਕੇਸ਼ਨ ਹੀ ਇੱਕ ਤਰੀਕਾ ਵਾ, ਉਹ ਵੀ ਸੰਵਿਧਾਨ ਦੇ ਤੌਰ ਤੇ ਪ੍ਰਤੀ ਜੇ ਅਸੀਂ ਅੱਗੇ ਵਧ ਸਕਦੇ ਹਾਂ। ਸੋ ਉਹ ਸਾਡੇ ਗੁਰੂ ਜੀ ਨੇ ਜਿਨ੍ਹਾਂ ਨੇ ਇਸ ਰਸਤਾ ਵਿਖਾਇਆ ਔਰ ਅੱਜ ਅਸੀਂ ਆਪਣੇ ਸਮਾਜ ਲਈ ਉਹ ਗੱਲ ਜਿੱਥੇ ਵੀ ਜਾਂਦੇ ਹਾਂ, ਭੈਣ ਭਰਾਵਾਂ 'ਚ ਬਹਿੰਦੇ ਜਾਂ ਕਿਤੇ ਸੱਥ 'ਚ ਬਹਿੰਦੇ ਹਾਂ ਤੇ ਗੱਲ ਕਰਦੇ ਹਾਂ ਵੀ ਭਾਈ ਸਾਹਿਬ, ਸਾਨੂੰ ਸਾਡੀ ਗਰੀਬੀ ਦੂਰ ਇੱਕੋ ਚੀਜ਼ ਕਰ ਸਕਦੀ, ਉਹ ਐਜੂਕੇਸ਼ਨ। ਉਹ ਐਜੂਕੇਸ਼ਨ ਤੋਂ ਬਗੈਰ ਸਾਡੀ ਕੋਈ ਹੱਲ ਨਹੀਂ ਜੇ। ਬਿਲਕੁਲ। ਸਭ ਤੋਂ ਬੱਚਿਆਂ ਨੂੰ ਬੇਨਤੀ ਫਿਰ ਕਰਦੇ ਹਾਂ ਵੀ ਪੜ੍ਹੋ, ਲਿਖੋ, ਸੰਘਰਸ਼ ਕਰੋ। ਬਾਬਾ ਸਾਹਿਬ ਵੀ ਕਹਿ ਗਏ ਸੀ, ਅਸੀਂ ਵੀ ਕਹਿੰਦੇ ਹਾਂ, ਜੇ ਤੁਸੀਂ ਪੜ੍ਹੋਗੇ, ਲਿਖੋਗੇ ਤੇ ਫਿਰ ਹੀ ਅਗਾੜੀ ਆਪਣੀ ਪੀੜ੍ਹੀ ਨੂੰ ਔਰ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਦੱਸ ਸਕਦੇ ਜੇ ਵੀ ਕਿਵੇਂ ਤੁਸੀਂ ਅੱਗੇ ਵਧ ਸਕਦੇ।
ਬਿਲਕੁਲ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਆ। ਬਹੁਤ ਵਧੀਆ, ਨਿਤੀਸ਼ ਭਾਜੀ ਹੋਣਾਂ ਨੂੰ ਵੀ ਸਲੂਟ ਹੈ ਜੀ। ਅਸੀਂ ਤੇ ਸਾਡੇ ਵੱਡੇ ਵੀਰ ਨੇ, ਭਰਾ ਨੇ ਸਾਡੇ, ਜੋ ਸਮਾਜ ਲਈ ਕਰਦੇ ਪਏ ਨੇ ਇਹ ਸਾਨੂੰ ਪਤਾ ਆ, ਤੇ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਸਮਾਜ ਨੂੰ ਵੀ ਪਤਾ ਲੱਗੇਗਾ।
ਔਰ ਜਿਹੜੀ ਡਾਇਰੀ ਦੀ ਗੱਲ ਕਰਦੇ ਆ ਵੱਡੇ ਵੀਰ ਜੀ, ਉਹ ਥੋੜ੍ਹੇ ਦਿਨਾਂ 'ਚ ਤੁਹਾਨੂੰ ਪਤਾ ਇੱਕ ਹਾਂਜੀ, ਰਿਲੀਜ਼ ਹੋ ਗਈ ਆ ਜੀ।
ਮਤਲਬ ਰਿਲੀਜ਼ ਹੋ ਜਾਏਗੀ, ਹੈ ਨਾ? ਅੱਛਾ, ਰਿਲੀਜ਼ ਹੋ ਗਈ ਆ।
ਰਿਲੀਜ਼ ਹੋ ਗਈ ਆ। ਹੁਣ ਉਹਦੀਆਂ ਜਿੰਨੀ ਵੀ ਕਾਪੀਜ਼ ਜਿਹੜੀਆਂ ਛਪਣੀਆਂ ਵਾ, ਹਾਂ, ਹਾਂ, ਉਹ ਵੱਧ ਤੋਂ ਵੱਧ ਆਪਣਾ ਜਿੰਨੇ ਵੀ ਏਰੀਆ ਤੁਹਾਡੇ ਵਰਗੇ ਸਾਥੀ ਤੁਹਾਡੇ ਪਿੰਡੋਂ ਪਿੰਡ ਜਾ ਕੇ ਸਕੂਲਾਂ 'ਚ ਜਾਂ ਆਪਣੇ ਜਿਹੜਾ ਵੀ ਆਪਣੇ ਪਿੰਡ ਘਰ ਘਰ ਹੋਣਗੇ, ਆਪਾਂ ਬੱਚਿਆਂ ਨੂੰ ਜ਼ਰੂਰ ਦੇਵਾਂਗੇ, ਤਾਂ ਜੋ ਸਾਡੇ ਬੱਚਿਆਂ ਨੂੰ ਅਵੇਅਰ ਕੀਤਾ ਜਾ ਕੇ ਪਤਾ ਲੱਗੇ ਕਿ ਸੰਵਿਧਾਨ ਹੈ ਕੀ ਹੈ,
ਮੈਂ ਵੀ ਇਸ ਸੇਵਾ 'ਚ ਆਪਣਾ ਹਿੱਸਾ ਨਿਭਾਵਾਂਗਾ ਜੀ।
ਬਿਲਕੁਲ, ਬਿਲਕੁਲ ਜੀ। ਹੋਰ ਵੀ ਸਾਥੀ ਜਿਹੜੇ ਜਿੰਨੇ ਜਥੇਬੰਦੀਆਂ ਹੋਣ ਧਾਰਮਿਕ, ਸਮਾਜਿਕ, ਉਹਨਾਂ ਨੂੰ ਵੀ ਬੇਨਤੀ ਆ, ਉਹਨਾਂ ਨਾਲ ਵੀ ਜਿਹੜਾ ਰਾਬਤਾ ਚੱਲ ਰਿਹਾ ਤੇ ਅੱਗੇ ਤੋਂ ਸਟੈਪ ਬਾਈ ਸਟੈਪ ਜਿਹੜਾ ਵਾ ਇਸ ਮੁਹਿੰਮ ਨੂੰ ਜਿਹੜਾ ਵਾ ਹਰ ਪਿੰਡੋਂ ਸ਼ਹਿਰੋਂ ਤੋਂ ਲੈ ਕੇ ਉਹਨੂੰ ਮੁਹੱਈਆ ਕਰਵਾਈਆਂ ਜਾਣਗੀਆਂ ਜੀ ਡਾਇਰੀਆਂ।
ਬਹੁਤ ਖੂਬ ਜੀ। ਇਹ ਵੇਖੋ ਜੀ, ਆਉਣ ਵਾਲੇ ਸਮੇਂ 'ਚ ਉਹ ਡਾਇਰੀਆਂ ਸਾਡੇ ਕੋਲ ਆਉਂਦੀਆਂ ਨੇ ਤੇ ਜ਼ਰੂਰ ਮੇਰੇ ਵੀਰੋ ਰਾਬਤਾ ਸਾਡੇ ਨਾਲ ਵੀ ਕਾਇਮ ਰੱਖਿਓ ਤੇ ਮੇਰੇ ਵੀਰ ਸਤਨਾਮ ਸਿੰਘ ਜੀ ਨਾਲ ਵੀ ਰੱਖਿਓ। ਆਪਾਂ ਉਹ ਡਾਇਰੀਆਂ ਜਿਹੜੀਆਂ ਕੋਸ਼ਿਸ਼ ਕਰਾਂਗੇ ਕਿ ਘਰ ਘਰ ਤੱਕ ਪਹੁੰਚਾਈ ਜਾਵੇ।
ਤੇ ਉਹ ਜਿਹੜੀ ਡਾਇਰੀ ਲਾਂਚ ਕੀਤੀ ਆ, ਉਹ ਉਹਨਾਂ ਜਿਹੜੇ ਓਨਰ ਆ, ਹਾਂਜੀ, ਉਹ ਵੀ ਨਾਲ ਹੀ ਆਣਗੇ, ਉਹ ਤੁਹਾਨੂੰ ਖੁਦ ਹੀ ਉਸ ਬਾਰੇ ਪੂਰੇ ਜਿਹੜੇ ਵੀ ਆ ਆਪਣੇ ਬੱਚਿਆਂ ਨੂੰ ਅਵੇਅਰਨੈਸ ਕਰਨਗੇ। ਹਾਂਜੀ, ਹਾਂਜੀ। ਔਰ ਮੀਡੀਆ 'ਚ ਵੀ ਆਪਾਂ ਇਹ ਚੀਜ਼ਾਂ ਪੂਰੀਆਂ ਲਿਆਵਾਂਗੇ, ਕਿਉਂਕਿ ਸਾਨੂੰ ਸਾਡਾ ਜਿਹੜੀ ਮੀਡੀਆ ਤੱਕ ਗੱਲ ਜਿਹੜੀ ਪਹੁੰਚਣੀ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਆ, ਬਿਲਕੁਲ, ਤਾਂ ਹੀ ਸਮਾਜ ਨੂੰ
ਸਾਡਾ ਮੀਡੀਆ ਜਿਹੜੇ ਸਾਡੇ ਸਮਾਜ ਦਾ ਵਾ, ਉਹ ਕਈ ਮੀਡੀਆ ਜਿਹੜਾ ਵੱਡਾ ਮੀਡੀਆ ਉਹ ਕਵਰ ਹੀ ਨਹੀਂ ਕਰਦਾ।
ਨਹੀਂ ਜੀ ਨਹੀਂ, ਇਹ ਤੇ
ਇਸ ਕਰਕੇ ਅਸੀਂ ਇਹ ਆਪ ਹੀ ਇਹ ਜਿਹੜੀ ਲੜਾਈ ਛੇੜੀ ਹੋਈ ਆ ਵੀ ਭਾਈ ਸਾਹਿਬ ਸਾਨੂੰ ਜਿਹੜਾ ਵਾ ਵੱਡਾ ਮੀਡੀਆ ਕਵਰ ਨਹੀਂ ਕਰਦਾ, ਇਸ ਕਰਕੇ ਅਸੀਂ ਆਪਣਾ ਹੀ ਜਿਹੜਾ ਵਾ ਸੋਸ਼ਲ ਮੀਡੀਆ ਨੂੰ ਮਜ਼ਬੂਤ ਕਰਕੇ ਇੱਥੋਂ ਤੱਕ ਗੱਲ ਹੈ।
ਇਹ ਤੇ ਜਨਾਬ ਜੀ ਜਾਂ ਤੁਸੀਂ ਆ ਜਾਂ ਅਸੀਂ ਆ ਜਾਂ ਹੋਰ ਸਮਾਜ ਦੇ ਜਿਹੜੇ ਦਰਦੀ ਲੋਕ ਨੇ, ਉਹੋ ਹੀ ਮਤਲਬ ਸਮਾਜ ਦੀ ਗੱਲ ਨੂੰ ਅੱਗੇ ਲਿਆ ਰਹੇ ਨੇ, ਨਹੀਂ ਤੇ ਜਿਹੜੇ ਐਡਵਾਂਸ ਆ ਉਹ ਨਹੀਂ ਇਸ ਚੀਜ਼ ਨੂੰ ਮਤਲਬ ਐਕਸੈਪਟ ਹੀ ਨਹੀਂ ਕਰਦੇ।
ਸੋ ਹੋਰ ਵੀ ਇੱਕ ਗੱਲ ਆ ਜੀ, ਜਿਵੇਂ ਕਿ ਕਈ ਸਾਥੀ ਵੇਖਣਾ ਵਾ ਵੀ ਔਰ ਐਸਸੀ ਸਮਾਜ ਦੇ ਜਿਹੜੇ ਮੀਡੀਆ ਦੇ ਵਿੱਚ ਜਿਹੜੇ ਬਹੁਤ ਘੱਟ ਸਾਥੀ ਆ। ਜੀ। ਸੋ ਆਪਣੇ ਸਮਾਜ ਨੂੰ ਬੇਨਤੀ ਆ ਵੀ ਮੀਡੀਆ ਲਾਈਨ ਦੇ ਵਿੱਚ ਵੀ ਆਪਣੇ ਸਾਥੀ ਕੋਈ ਐਜੂਕੇਸ਼ਨ ਪ੍ਰਾਪਤ ਕਰੋ।
ਹਾਂਜੀ, ਹਾਂਜੀ।
12ਵੀਂ ਤੋਂ ਬਾਅਦ 'ਚ ਕੋਈ ਵੀ ਤੁਸੀਂ ਕੋਰਸ ਕਰ ਸਕਦੇ ਜੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਭਗਵਾਨ ਵਾਲਮੀਕੀ ਤੀਰਥ ITI ਖੁੱਲ੍ਹੀ ਹੋਈ ਆ, ITI, ਉੱਥੇ ਆਪਣੇ ਬੱਚਿਆਂ ਨੂੰ ਐਡਮਿਸ਼ਨ ਲਓ।
ਕਿਆ ਬਾਤ ਹੈ।
ਹੋਰ ਵੀ
ਬਹੁਤ ਬਹੁਤ ਵਧੀਆ ਜਾਣਕਾਰੀ ਹੈ ਜੀ ਜਨਾਬ ਸਤਨਾਮ ਸਿੰਘ ਜੀ ਹੋਣੀ ਤੁਹਾਨੂੰ ਦੇ ਰਹੇ ਆ।
ਕੋਰਸਿਸ ਜਿਹੜੇ ਆ ਬੜੇ ਵਧੀਆ ਵਾ।
ਹਾਂਜੀ।
ਉਹ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਦੇ ਉੱਥੇ ITI ਖੁੱਲ੍ਹੀ ਹੋਈ ਆ, ਪਾਵਨ ਵਾਲਮੀਕੀ ਤੀਰਥ ਤੇ।
ਅੱਛਾ।
ਉੱਥੇ ਤੁਸੀਂ ਆਪਣੇ ਬੱਚਿਆਂ ਦੀ ਜਿਹੜੇ ਵੀ ਉੱਧਰਲੇ ਹਲਕੇ ਦੇ ਆ, ਤਕਰੀਬਨ ਉਸ ਯੂਨੀਵਰਸਿਟੀ ਦਾ ਮਤਲਬ ਵੀ ਹਿੱਸਾ ਬਣੋ ਔਰ ਬੱਚਿਆਂ ਨੂੰ ਐਜੂਕੇਟ ਕਰੋ।
ਜੀ, ਹਿੱਸਾ ਬਣੋ।
ਉੱਥੇ ਕੋਰਸਿਸ ਇਹੋ ਜਿਹੇ ਹੈਗੇ ਆ, ਜਿਵੇਂ ਕਿ ਗ੍ਰਾਫਿਕਸ ਆਰਟਸ, ਅੱਛਾ, ਮਲਟੀਮੀਡੀਆ ਕੋਰਸ ਜਿਹੜੇ ਬਹੁਤ ਬਾਹਰ ਮਹਿੰਗੇ ਆ, ਉੱਥੇ ਮਤਲਬ ਵੀ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਔਰ ਵਧੀਆ ਜਿਹੜੀ ਆ ਸਿੱਖਿਆ ਦੇ ਕੇ ਤੇ ਕਿਤੇ ਨਾ ਕਿਤੇ ਰੁਜ਼ਗਾਰ ਵਧੀਆ ਕਰ ਸਕਦੇ ਆ। ਵਾਹ। ਕੰਪਿਊਟਰ ਕੋਰਸ ਜਿਹੜੇ ਬੜੇ ਮਹਿੰਗੇ ਆ, ਉੱਥੇ ਵਧੀਆ ਤਰੀਕੇ ਦਾ ਹੋ ਜਾਂਦੇ, ਬਹੁਤ ਘੱਟ ਰੇਟ, ਖਾਸ ਕਰਕੇ ਸਕਾਲਰਸ਼ਿਪ ਵੀ ਬੜੀ ਮਿਲਦੀ ਪਈ ਆ ਉੱਥੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਸੋ ਹੋਰ ਵੀ ਜਿੱਥੇ ਵੀ ਕਿਤੇ ਤੁਹਾਡੇ ਏਰੀਆ 'ਚ ITI ਹੈਗੀ, ਆਪਣੇ ਬੱਚਿਆਂ ਨੂੰ ITI ਕਰਵਾਓ, ਇਹੋ ਜਿਹੇ ਕੋਰਸ ਕਰਾਓ ਜੀ ਜਿੱਥੇ ਉਹਨਾਂ ਨੂੰ ਕੱਲ੍ਹ ਨੂੰ ਆਪਣੇ ਪੈਰਾਂ ਸਿਰ ਖੜ੍ਹਾ ਹੋ ਸਕੇ।
ਖੜ੍ਹਾ ਹੋ ਸਕੇ।
ਸੋ ਸਾਰੇ ਐਸਸੀ ਸਮਾਜ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਵਾ, ਜਿਹੜੇ ਪੜ੍ਹੋ ਲਿਖੋ ਔਰ ਸੰਘਰਸ਼
ਸੰਘਰਸ਼ ਕਰੋ। ਸੋ ਸਾਥੀਓ, ਇਹ ਸਾਡੇ ਤੇ ਤੁਹਾਡੇ ਦਿਲਾਂ ਦੀ ਪੁਕਾਰ, ਸਾਡੀ ਤੁਹਾਡੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਇਹ ਉਹ ਸਾਥੀ ਨੇ, ਜਰਨਲਿਸਟ ਪੱਤਰਕਾਰ ਭਰਾ ਸਤਨਾਮ ਸਿੰਘ ਜੀ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਲਵਿੰਦਰ ਸਿੰਘ ਸ਼ੇਰਗਿੱਲ ਆਪਣੇ ਵੱਡੇ ਭਰਾ ਨੂੰ ਸਮਾਂ ਦਿੱਤਾ ਤੇ ਤੁਹਾਡੇ ਵੀਰ ਨੇ ਜੋ ਸਮਾਜ ਦੇ ਹਿੱਤ ਲਈ ਜਾਂ ਸਮਾਜ ਦੀਆਂ ਗੱਲਾਂ, ਸਮਾਜ ਦੇ ਹਿੱਤ ਲਈ ਜੋ ਆਵਾਜ਼ ਬੁਲੰਦ ਹਮੇਸ਼ਾ ਕਰਦੇ ਹਨ, ਉਹ ਤੁਸੀਂ ਸਾਡੇ ਚੈਨਲ ਤੇ ਵੀ ਇਹਨਾਂ ਦੀ ਆਵਾਜ਼ ਨੂੰ ਸੁਣੋਗੇ। ਤੇ ਮੈਂ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਸਾਡੇ ਵੀਰ ਨਿਸ਼ਕਾਮ ਸੇਵਾ ਕਰਦੇ ਪਏ ਨੇ ਸਮਾਜ ਦੀ, ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੋ ਤੇ ਵੱਧ ਤੋਂ ਵੱਧ ਇਹਨਾਂ ਦੇ ਚੈਨਲਾਂ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਵੀ ਕਰੋ। ਸੋ ਨੈਕਸਟ ਟਾਈਮ ਫੇਰ ਆਪਾਂ ਮਾਣਯੋਗ ਸਤਨਾਮ ਸਿੰਘ ਜੀ ਹੋਣਾਂ ਤੋਂ ਨਵੀਂ ਜਾਣਕਾਰੀ ਲੈਣ ਲਈ ਫੇਰ ਸਮਾਂ ਲਵਾਂਗੇ ਤੇ ਤੁਹਾਡੇ ਰੂਬਰੂ ਹੋਵਾਂਗੇ ਜੀ। ਜੋ ਤੁਹਾਨੂੰ ਰਾਏ, ਜੋ ਤੁਹਾਨੂੰ ਸਤਨਾਮ ਸਿੰਘ ਜੀ ਹੋਣਾਂ ਨੇ ਕੋਈ ਸੁਝਾਅ ਦਿੱਤੇ ਆ, ਉਹਨੂੰ ਆਪਣੇ ਦਿਲੋ ਦਿਮਾਗ 'ਚ ਬਿਠਾਲ ਕੇ ਆਪਣੇ ਬੱਚਿਆਂ ਨੂੰ ਜਿੱਥੇ ਵੀ ਦੱਸਿਆ ਉਹ ਕੋਰਸ ਕਰਾਓ ਤੇ ਪੜ੍ਹੋ, ਜੁੜੋ ਸੰਘਰਸ਼ ਦਾ ਜਿਹੜਾ, ਤਾਂ ਹੀ ਸਾਡਾ ਮਕਸਦ ਕਾਮਯਾਬ ਹੋ ਸਕਦਾ ਆ, ਜੇ ਅਸੀਂ ਸਾਰੇ ਐਜੂਕੇਟ ਹੋਵਾਂਗੇ, ਸਾਡੇ ਬੱਚੇ ਐਜੂਕੇਟ ਹੋਣਗੇ, ਸਾਡੀਆਂ ਨਸਲਾਂ ਹੋਣਗੀਆਂ।
ਦੂਸਰੀ ਗੱਲ ਇਹ ਹੈ ਜੀ ਵੱਡੇ ਵੀਰ ਜੀ, ਹਾਂਜੀ। ਜਿਵੇਂ ਕਿ ਕਈ ਬੱਚੇ ਸਾਡੇ SC certificate ਬਣ ਜਾਂਦਾ ਵਾ, ਹਾਂਜੀ। ਜੋ ਸਾਨੂੰ ਸੰਵਿਧਾਨ ਦੇ ਵਿੱਚ ਰਿਜ਼ਰਵੇਸ਼ਨ ਮਿਲੀ ਹੋਈ ਆ।
ਹਾਂਜੀ, ਹਾਂਜੀ।
ਇਸ ਵੇਲੇ ਸਾਡੇ ਬੱਚੇ ਕੋਈ ਮਾਨਤਾ ਪ੍ਰਾਪਤ ਸਕੂਲ, ਆਪਾਂ ਇਹ ਨਹੀਂ ਕਹਿੰਦੇ ਸਰਕਾਰੀ ਹੁੰਦਾ, ਉਹ ਪ੍ਰਾਈਵੇਟ ਜਿਹੜੇ ਸਕੂਲ ਖੋਲ੍ਹੇ ਹੋਏ ਆ, ਉਹ ਵੀ ਮਾਨਤਾ ਪ੍ਰਾਪਤ ਹੀ ਹੁੰਦੇ, ਫੇਰ ਹੀ ਉਹਨਾਂ ਨੂੰ ਲਾਇਸੈਂਸ ਮਿਲਦਾ, ਫੇਰ ਹੀ ਉਹ ਸਕੂਲ ਖੋਲ੍ਹਦੇ। ਉੱਥੇ ਵੀ ਜਿਹੜੇ ਆ, ਤੁਸੀਂ ਜਿਵੇਂ 10ਵੀਂ 'ਚ ਸਾਡੇ ਬੱਚੀਆਂ ਹੋ ਗਈਆਂ, ਬੱਚੇ ਹੋ ਗਏ, ਉਹਨਾਂ ਨੂੰ SC certificate ਆ ਜਿਹੜਾ ਉੱਥੇ ਜਮ੍ਹਾਂ ਕਰਵਾਓ।
ਹਾਂਜੀ।
ਤੇ ਉਹ ਜਿਹੜੀ ਆ ਰਿਜ਼ਰਵੇਸ਼ਨ ਤੁਹਾਨੂੰ ਉੱਥੋਂ ਪ੍ਰਾਈਵੇਟ ਸਕੂਲ ਤੋਂ ਵੀ ਮਿਲਦੀ।
ਉੱਥੋਂ ਵੀ ਮਿਲੇਗੀ।
ਜੀ, ਜੀ, ਉਹ ਕਈਆਂ ਨੂੰ ਜਾਣਕਾਰੀ ਨਹੀਂ, ਨਾ ਤੁਹਾਨੂੰ ਸਕੂਲ ਕਾਲਜਾਂ ਨੇ ਦੱਸਣੀ ਆ। ਉਹਦਾ ਵੱਧ ਤੋਂ ਵੱਧ ਲਾਹਾ ਲਓ। ਇਹ ਨਹੀਂ ਵੀ ਜ਼ਰੂਰੀ ਸਰਕਾਰੀ 'ਚ ਹੀ ਮਿਲਦੀ ਆ, ਪ੍ਰਾਈਵੇਟ ਜਿਹੜੇ ਮਾਨਤਾ ਪ੍ਰਾਪਤ ਸਕੂਲ ਹੈ ਉੱਥੋਂ ਵੀ ਉਹ ਮਿਲਦੀ ਆ, ਉਹਨੂੰ ਜ਼ਰੂਰ ਪ੍ਰਾਪਤ ਕਰੋ।
ਉਹਨੂੰ ਜ਼ਰੂਰ ਪ੍ਰਾਪਤ
ਕਿਉਂਕਿ ਜਿਹੜਾ ਪੋਰਟਲ ਹੁੰਦਾ ਵਾ, ਪਿੱਛੇ ਵੀ ਉਹ ਸੰਘਰਸ਼ ਕਰਕੇ ਪੋਰਟਲ ਜਿਹੜਾ ਵਾ, ਹਾਂਜੀ। ਭੀਮ ਐਕਸ਼ਨ ਕਮੇਟੀ ਵੱਲੋਂ ਜਿਹੜਾ ਉਹਨਾਂ ਨੇ ਫਾਊਂਡਰ ਨੇ ਤੇ ਭੀਮ ਜੀ ਵੱਲੋਂ ਪੱਤਰ ਦਿੱਤਾ ਗਿਆ ਸੀ।
ਤੁਹਾਡੇ ਵੱਲੋਂ ਕਾਫੀ ਕੋਸ਼ਿਸ਼ ਕੀਤੀ ਗਈ ਹੈ।
ਇੱਕ ਮਹੀਨਾ ਜਿਹੜਾ ਪੋਰਟਲ ਆ ਖੋਲ੍ਹਿਆ ਗਿਆ ਸੀ ਤੇ ਉੱਥੇ ਮੈਸੇਜ ਦਿੱਤਾ ਗਿਆ ਸੀ ਵੱਧ ਤੋਂ ਵੱਧ ਜਿਹੜੇ ਆ ਅਪਲਾਈ ਕਰੋ, ਕਿਉਂਕਿ ਸਾਡੇ ਬੱਚੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਆ।
ਬਿਲਕੁਲ, ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ।
ਤੇ ਜਿਹਨੂੰ ਕੋਈ ਵੀ ਕੋਈ ਮੁਸ਼ਕਲ ਆਂਦੀ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਪੁੱਛ ਸਕਦੇ ਐਜੂਕੇਸ਼ਨ ਦੇ ਪ੍ਰਤੀ ਵੀ ਕੀ ਪ੍ਰੋਬਲਮ ਆ ਰਹੀ। ਜਿੱਥੇ ਕੋਈ ਵੀ ਇਹ ਮੁਸ਼ਕਲ ਆਂਦੀ ਆ, ਤੁਹਾਨੂੰ ਦੱਸੋ, ਇਹ ਸਾਡੇ ਨਾਲ ਕੰਟੈਕਟ ਕਰਨਗੇ। ਆਪਾਂ ਜਿੰਨੀ ਜਾਣਕਾਰੀ ਹੈ ਕੋਈ ਸਕੂਲ ਕਾਲਜ ਜਿੱਥੋਂ ਤੱਕ, ਉਹ ਤੁਹਾਡੇ ਨਾਲ ਮੁਹੱਈਆ ਕਰਵਾਵਾਂਗੇ।
ਬਹੁਤ ਵਧੀਆ ਜੀ।
ਤੇ ਜਿੱਥੇ ਜੇ ਕਿਤੇ ਹੋਰ ਹੀ ਸਮੱਸਿਆ ਆਂਦੀ ਤੇ ਜਿਹੜੇ ਸਾਡੇ ਹੈਗੇ ਆ, ਅੰਮ੍ਰਿਤਸਰ ਦੇ ਜਿਹੜੇ ਸਾਡੇ ਸਿੱਖਿਆ ਦੇ ਉੱਚ ਅਧਿਕਾਰੀ ਜਿਹੜੇ ਹੈਗੇ ਆ, ਉਹਨਾਂ ਨਾਲ ਵੀ ਨਹੀਂ ਆਪਣਾ ਰਾਬਤਾ ਹੈਗਾ, ਉਹਨਾਂ ਨਾਲ ਵੀ ਬਾਕੀ ਜਾਣਕਾਰੀ ਜਿਹੜੀ ਜਿੱਥੇ ਕੋਈ ਮੁਸ਼ਕਲ ਆਂਦੀ ਬੱਚਿਆਂ ਨੂੰ, ਉਹਨਾਂ ਨਾਲ ਵੀ ਗੱਲਬਾਤ ਕਰਕੇ ਤੇ ਤੁਹਾਡੇ ਤੱਕ ਪੂਰੀ ਜਾਣਕਾਰੀ ਰੱਖੀ ਜਾਏ ਵੀ ਕਿੱਥੇ ਕਿਹੜੇ ਕਿਹੜੇ ਸਕੂਲ ਕਿਤੇ ਜੇ ਗਲਤ ਵੀ ਕਰ ਰਹੇ ਤੇ ਉਹ ਵੀ ਉਹਨਾਂ ਨੂੰ ਜਵਾਬਦੇਹੀ ਉਹਨਾਂ ਨੂੰ ਬਣਾਇਆ ਜਾਏਗਾ।
ਹਾਂ, ਮੇਨ, ਜੀ, ਜੀ, ਜੀ। ਬਣਾਇਆ ਜਾਊਗਾ। ਬਾਕੀ ਸਮਾਜ ਦੇ ਉੱਪਰ ਕਿਤੇ ਵੀ ਭਰਾਵੋ ਤੁਹਾਡੇ ਨਾਲ ਕੋਈ ਧੱਕੇਸ਼ਾਹੀ ਹੁੰਦੀ ਆ ਤੇ ਅਸੀਂ ਤੁਹਾਡੇ ਨਾਲ ਹਾਂ, ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਰੱਖਿਆ ਕਰੋ, ਐਸੀ ਕੋਈ ਗੱਲ ਨਹੀਂ ਆ। ਬਾਬਾ ਸਾਹਿਬ ਦੀ ਸੋਚ, ਬਾਬਾ ਸਾਹਿਬ ਦਾ ਸੰਵਿਧਾਨ, ਬਾਬਾ ਸਾਹਿਬ ਦਾ ਕਾਨੂੰਨ ਜਿਹੜਾ ਆ, ਉਹ ਜਿੰਦਾ ਆ। ਠੀਕ ਹੈ ਕਿ ਮੁਰਦੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ, ਕੁਝ ਸਾਡੇ ਵੀ ਲੋਕ ਮੁਰਦੇ ਹਨ ਜਿਹੜੇ ਜਾਗ ਨਹੀਂ ਰਹੇ, ਪਰ ਜਿਹੜੇ ਜਾਗੇ ਹੋਏ ਨੇ ਉਹ ਤੁਹਾਡੀ ਹਰ ਵਕਤ 24 ਘੰਟੇ ਨਿਸ਼ਕਾਮ ਸੇਵਾ ਵਿੱਚ ਬੈਠੇ ਹਨ।
ਨਾਲੇ ਵੱਡੇ ਵੀਰ ਜੀ, ਸੰਵਿਧਾਨ ਦੀ ਗੱਲ ਕਰਦੇ, ਸੰਵਿਧਾਨ ਇੱਕ ਜਾਤੀ ਦਾ ਨਹੀਂ, ਹਾਂ, ਸਭੇ ਦੇ, ਮਤਲਬ ਅੱਜ ਇਹ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਜੇ ਆਪਾਂ ਕਿਤੇ ਨਾ ਕਿਤੇ ਕੋਈ ਵੀ ਵਰਗ ਪਹੁੰਚਿਆ, ਖਾਸ ਕਰਕੇ ਮਹਿਲਾਵਾਂ ਜਿਹੜੀਆਂ ਵਾ, ਜੀ, ਜੀ। ਉਹਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਵਾ 50% ਉਹਨਾਂ ਨੂੰ ਰਿਜ਼ਰਵੇਸ਼ਨ ਜਾਂ ਉਹਨਾਂ ਨੂੰ ਹੱਕ ਲੈ ਕੇ ਦਿੱਤੇ, ਉਹ ਬਾਬਾ ਸਾਹਿਬ ਨੇ ਕੋਈ ਵੀ ਵਰਗ ਨਾ ਹੋਵੇ ਉਹ।
ਲੈ ਕੇ ਦਿੱਤੇ। ਜੀ, ਜੀ, ਜੀ। ਸੋ ਵੀਰੋ, ਇਹ ਸਨ ਸਾਡੇ ਛੋਟੇ ਵੀਰ, ਗੁਣਾਂ 'ਚ ਵੱਡੇ ਸਰਦਾਰ ਸਤਨਾਮ ਸਿੰਘ ਜੀ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਜੈ ਭੀਮ, ਜੈ ਸੰਵਿਧਾਨ, ਜੈ ਭਾਰਤ।
ਜੈ ਸੰਵਿਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਕਸਟ ਟਾਈਮ ਜ਼ਰੂਰ ਤੁਹਾਡੇ ਨਾਲ ਸਾਰਿਆਂ ਨਾਲ ਮੁਲਾਕਾਤ ਹੋਵੇਗੀ ਜੀ। ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social media activist, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ। ਧੰਨਵਾਦ ਸਾਥੀਓ।